ਜਿਹੜਾ ਸਮਾਜ ਆ ਉਹ ਚਿੰਤਾ ਦੇ ਵਿੱਚ ਹੈ, ਪਰੇਸ਼ਾਨ ਹੈ, ਦੁਖੀ ਹੈ, ਉਹ ਵੀ ਇਸ ਚੀਜ਼ ਤੋਂ ਕਿ ਸਾਡੇ ਉੱਤੇ ਕਿਸੇ ਨੇ ਕੁਝ ਕਰ ਤਾਂ ਨਹੀਂ ਦਿੱਤਾ, ਸਾਡੇ ਉੱਤੇ ਕਿਸੇ ਨੇ ਕੁਝ ਕਰਾ ਤਾਂ ਨਹੀਂ ਦਿੱਤਾ। ਇਹ ਚੀਜ਼ਾਂ ਹੁੰਦੀਆਂ ਨੇ, ਕਰਨਾ ਕਰਾਉਣਾ ਜਾਂ ਕਿਸੇ ਨੂੰ ਵਸ਼ ਕਰਨਾ।
ਦੇਖੋ, ਸਾਨੂੰ ਗੁਰੂਆਂ ਨੇ gurbani ਦੇ ਲੜ ਲਾਇਆ,
ਹੂੰ
ਠੀਕ ਆ। ਅਸੀਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ ਦੇ ਵਿੱਚ ਵਿਸ਼ਵਾਸ ਨਹੀਂ ਰੱਖ ਸਕਦੇ ਵੀ ਕੋਈ ਸਾਡੇ ਸਾਹਮਣੇ ਭੂਤ ਪ੍ਰੇਤ ਆ ਜਾਂ ਕੁਛ ਆ, ਕਿਉਂਕਿ gurbani ਇੱਕ ਐ- ਐਸੀ ਚੀਜ਼ ਆ ਕਿ ਜਿਹੜੀ ਹਰ ਇੱਕ ਚੀਜ਼ ਨੂੰ ਇਹ ਕੱਟ ਦਿੰਦੀ ਆ।
ਹੂੰ
ਹੁੰਦਾ ਤੇ ਕਰਮਾਂ ਦੀ ਖੇਡ ਆ, ਕਿਉਂਕਿ ਗੁਰ ਕਾ ਬਚਨ ਕਾਟੇ ਕੋਟ ਕਰਮ। ਜਿਹੜਾ ਗੁਰੂ ਦਾ ਬਚਨ ਆ, ਗੁਰੂ ਦਾ ਸ਼ਬਦ ਆ, ਇਹ ਕਰੋੜਾਂ ਹੀ ਪਾਪਾਂ ਨੂੰ ਕੱਟ ਦਿੰਦਾ ਹੈ।
ਹੂੰ
ਸੰਸਾਰ ਦੇ ਅੰਦਰ ਹਰ ਕੋਈ ਬੰਦਾ ਆਪਣੇ ਆਪਣੇ ਕਰਮਾਂ ਦੀ ਸਜ਼ਾ ਭੁਗਤਦਾ ਤੇ ਆਪਣੇ ਆਪਣੇ ਕਰਮਾਂ ਦਾ ਫਲ ਲੈਂਦਾ ਹੈ।
ਹੂੰ ਹੂੰ
ਉਹ ਕਰਮ ਕਿਸੇ ਵੀ ਰੂਪ ਦੇ ਵਿੱਚ ਸਾਡੇ ਸਾਹਮਣੇ ਆ ਜਾਵੇ, ਮੰਨ ਲਓ ਜਿਵੇਂ ਤੁਸੀਂ ਕਿਹਾ ਵੀ jadu tona ਕੀਤਾ ਹੈ ਜਾਂ ਕੋਈ ਜੰਤਰ ਮੰਤਰ ਕਿਸੇ ਨੇ ਕਰਤਾ ਹੈ, ਤਾਂ ਸਾਡੇ ਕਰਮਾਂ ਦੀ ਸਜ਼ਾ ਹੈ ਉਹ।
ਹੂੰ
ਪਰ ਹੁਣ ਉਹ ਕਰਮ ਸਾਡੇ ਕੋਲ ਟੁੱਟ ਨਹੀਂ ਰਿਹਾ, ਸਾਨੂੰ ਸਮਝ ਨਹੀਂ ਲੱਗਦੀ ਵੀ ਕਿਸੇ ਨੇ ਸਾਡੇ ਤੇ ਕੋਈ ਮੁੱਠ ਛੱਡਤੀ ਆ, ਕਿਸੇ ਨੇ ਕੋਈ jadu tona ਕਰਤਾ ਆ।
ਹੂੰ
ਐਸਾ ਕੁਝ ਸੰਸਾਰ 'ਚ ਬਹੁਤ ਕੁਝ ਦੇਖਣ ਨੂੰ ਮਿਲਦਾ ਆ।
ਹੂੰ ਮਤਲਬ ਇਹ ਚੀਜ਼ਾਂ ਹੁੰਦੀਆਂ ਨੇ। ਆਪਣੇ ਜਿਹੜੇ ਆਪਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਕਹਿੰਦੇ ਵੀ ਅੱਜ ਦੇ ਸਮੇਂ ਵਿੱਚ ਬੜਾ ਜੂਝਣਾ ਪੈ ਰਿਹਾ ਇਹਨਾਂ ਚੀਜ਼ਾਂ ਦੇ ਨਾਲ ਪੰਜਾਬੀਆਂ ਨੂੰ।
ਦੇਖੋ, ਗੁਰੂ ਸਾਹਿਬਾਨਾਂ ਦੇ ਵੇਲੇ ਦੀ ਇੱਕ ਵਾਰਤਾ ਮਿਲਦੀ ਆ।
ਹੂੰ
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਵੀ ਸਿੱਖਾਂ ਨੇ ਕਿਹਾ ਸੀ ਕਿ ਮਹਾਰਾਜ ਅਸੀਂ ਜੰਗ ਯੁੱਧ ਲੜਦੇ ਹਾਂ ਤੇ ਜਿਹੜੇ ਹੈਗੇ ਨੇ ਮੁਸਲਮਾਨ, ਇਹ ਆਪਣਾ ਤੰਤਰ ਮੰਤਰ ਕਰਕੇ ਸਾਡੇ ਸ਼ਾਸਤਰ ਠੰਡੇ ਕਰ ਦਿੰਦੇ ਆ, ਸਾਡੇ ਸ਼ਾਸਤਰਾਂ ਨੂੰ ਖੁੰਡੇ ਕਰ ਦਿੰਦੇ ਆ, ਸਾਡੇ 'ਚ ਸ਼ਾਸਤਰ ਚਲਾਉਣ ਦੀ ਸ਼ਕਤੀ ਨਹੀਂ ਰਹਿੰਦੀ।
ਹੂੰ ਹੂੰ ਹੂੰ
ਤੇ ਦੱਸੋ ਉਹਦੀ ਰੋਕਥਾਮ ਦੇ ਵਾਸਤੇ ਸਾਡੇ ਕੋਲੇ ਕੀ ਚੀਜ਼ ਆ? ਉਸ ਵੇਲੇ ਇਹ ਦੱਸਿਆ ਜਾਂਦਾ ਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਬ੍ਰਹਮ ਕਵਚ ਨਾਮ ਦੀ ਬਾਣੀ ਰਚੀ।
ਹੂੰ
ਉਹ ਬ੍ਰਹਮ ਕਵਚ ਤਾਂ ਮੈਨੂੰ ਲੱਗਦਾ ਨਹੀਂ ਉਹਦੇ 'ਚ ਕਿਤੇ ਨਾਂ ਨਹੀਂ ਲਿਖਿਆ ਹੈਗਾ, ਮੈਂ ਉਹਨੂੰ ਪੜ੍ਹਿਆ ਹੈਗਾ ਕਾਫੀ।
ਹੂੰ
ਉਹ ਦੁਰਗਾ ਕਵਚ ਉਹਨੂੰ ਕਹਿ ਸਕਦੇ ਆ, ਦੁਰਗਾ ਕਵਚ, ਆਦਿ ਸ਼ਕਤੀ, ਆਦਿ ਸ਼ਕਤੀ ਜਿਹੜੀ ਉਸ ਦੁਰਗਾ ਕਵਚ ਦੇ ਨਾਲ ਉਸ ਨੂੰ ਬ੍ਰਹਮ ਕਵਚ ਦੀ ਸੰਗਿਆ ਨਾਲ ਬੁਲਾਇਆ ਜਾਂਦਾ ਹੈਗਾ।
ਠੀਕ ਹੈ। ਹੂੰ ਹੂੰ
ਕਿਉਂਕਿ ਸਾਡੇ ਕੋਲ ਸਤਿਕਾਰਯੋਗ ਬੁੱਢਾ ਦਲ ਆ, ਉਹ ਵੀ ਇਹਨੂੰ ਬਹੁਤ ਪੜ੍ਹਦੇ ਆ ਤੇ ਉਹਨਾਂ ਨੇ ਵੀ ਇਹਨੂੰ ਬ੍ਰਹਮ ਕਵਚ ਦੇ ਨਾਂ ਨਾਲ ਹੀ ਰੱਖਿਆ ਹੋਇਆ।
ਉਹ ਬ੍ਰਹਮ ਕਵਚ ਜਿਹੜਾ ਹੈਗਾ, ਉਹ ਕੀ ਕਰਦਾ ਕਿ ਇਸਲਾਮੀ ਕਲਾਮਾਂ ਜਾਂ ਇਸਲਾਮੀ ਇਹ ਤੰਤਰ ਕਿੰਨਾ ਵੀ ਕਿਸੇ ਨੇ ਜ਼ਬਰਦਸਤ ਛੱਡਿਆ ਹੋਵੇ, ਉਹ ਬ੍ਰਹਮ ਕਵਚ ਉਹਨੂੰ ਰੋਕਦਾ ਆ, ਬ੍ਰਹਮ ਕਵਚ ਉਹਦੀ ਕਾਟ ਕਰਦਾ ਆ।
ਹੂੰ
ਪਰ ਹਾਂ, ਜਿਹੜਾ ਬੰਦਾ ਬ੍ਰਹਮ ਕਵਚ ਕਰਦਾ ਆ, ਬ੍ਰਹਮ ਕਵਚ ਦੇ ਕੁਝ ਅਸੂਲ ਨੇ, ਬ੍ਰਹਮ ਕਵਚ ਦੀ ਕੁਝ ਮਰਿਆਦਾ ਆ, ਬ੍ਰਹਮ ਕਵਚ ਦਾ ਆਪਣਾ ਇੱਕ ਥਾਂ ਆ।
ਹੂੰ ਹੂੰ
ਕਿਉਂਕਿ ਬ੍ਰਹਮ ਕਵਚ ਜਿੱਥੋਂ ਤੱਕ ਮੈਨੂੰ ਵਿਦਵਾਨਾਂ ਨੇ, ਸਤਪੁਰਸ਼ਾਂ ਨੇ ਦੱਸਿਆ ਵੀ ਇੱਕ ਤਾਂ ਬ੍ਰਹਮ ਕਵਚ ਛੱਤ ਦੇ ਥੱਲੇ ਨਹੀਂ ਹੁੰਦਾ,
ਹੂੰ
ਠੀਕ ਆ। ਬ੍ਰਹਮ ਕਵਚ ਹਵਨ ਤੋਂ ਬਿਨਾਂ ਉਹ ਸਿੱਧ ਨਹੀਂ ਹੁੰਦਾ, ਉਹਦਾ ਹਵਨ ਕਰਨਾ ਪੈਂਦਾ।
ਹੂੰ
ਹੁਣ ਹਵਨ ਕਰਨ ਤੋਂ ਸਾਡੇ ਅੰਦਰ ਕਿੰਤੂ ਪਰੰਤੂ ਆ ਜਾਂਦਾ। ਹਵਨ ਹਵਨ ਦੇ ਵਿੱਚ ਫਰਕ ਆ। ਜੋ
ਇਹਦਾ ਮਤਲਬ ਇਹ ਹੁੰਦਾ ਜੀ ਵੀ ਜਿਹੜੇ ਕੁਝ ਤੁਹਾਡੇ ਸ਼ਬਦ ਨੇ ਉਹ ਕਿਸੇ ਨੂੰ ਮਾਰ ਸਕਦੇ ਨੇ, ਬ੍ਰਹਮ ਕਵਚ ਉਹ ਚੀਜ਼ ਵਾਸਤੇ ਹੁੰਦਾ।
ਦੇਖੋ, ਸੂਰਜ ਪ੍ਰਕਾਸ਼ ਦੀ ਇੱਕ ਸਾਖੀ ਵਿੱਚ ਸਾਨੂੰ ਬਹੁਤ ਵੱਡੀ ਇੱਕ ਪ੍ਰਮਾਣਿਤ ਸਾਖੀ ਮਿਲਦੀ ਆ ਵੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਆ ਕੇ ਕਿਸੇ ਨੇ ਕਿਹਾ ਬਈ ਸੁਲਹੀ ਖਾਨ ਤੁਹਾਡੇ ਤੇ ਚੜ੍ਹ ਕੇ ਆ ਰਿਹਾ, ਠੀਕ ਆ, ਫੌਜ ਲੈ ਕੇ ਆ ਰਿਹਾ ਤੁਹਾਡੇ ਵੱਲ।
ਹੂੰ
ਤੇ ਉਸ ਵੇਲੇ ਬੈਠੇ ਹੋਏ ਗੁਰੂ ਅਰਜਨ ਦੇਵ ਮਹਾਰਾਜ ਨੇ ਇੱਕ ਸ਼ਬਦ ਉਚਾਰਨ ਕੀਤਾ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾ ਪਾਕ।
ਹੂੰ ਹੂੰ
ਕਾਢ ਕੁਠਾਰ ਖਸਮ ਸਿਰ ਕਾਟਿਆ, ਜਿਨ ਰਚਿਆ ਤਿਨ ਦੀਨਾ ਧਾਕ।
ਹੂੰ
ਤੇ ਉਸ ਸੁਲਹੀ ਖਾਨ ਦਾ ਘੋੜਾ ਆ ਭੱਠੇ ਦੇ ਉੱਤੇ ਚੜ੍ਹ ਕੇ, ਆਵੇ ਦੇ ਉੱਤੇ ਚੜ੍ਹ ਕੇ ਸੜ ਕੇ ਆਪ ਵੀ ਮਰ ਗਿਆ ਸੀ। ਤੇ ਅੱਗ ਵਿੱਚ ਸੜੇ ਹੋਏ ਨੂੰ ਮੁਸਲਮਾਨ ਨਾ ਪਾਕ ਮੰਨਦੇ ਨੇ ਵੀ ਇਹ ਪਾਕ ਪਵਿੱਤਰ ਨਹੀਂ ਰਿਹਾ, ਇਹ ਭ੍ਰਿਸ਼ਟ ਹੋ ਗਿਆ।
ਹੂੰ
ਤੇ ਐਸੀਆਂ ਚੀਜ਼ਾਂ gurbani ਵਿੱਚ ਵੀ ਹੈਗੀਆਂ ਨੇ। ਇਸ ਤੰਤਰ ਦੇ ਰੋਕਥਾਮ ਨੂੰ gurbani ਸਮਰੱਥ ਹੈਗੀ ਆ, ਕਿਉਂਕਿ gurbani ਦੇ ਵਿੱਚ ਜਿਹੜੀ ਸ਼ਕਤੀ ਆ ਉਹ ਪਾਰ ਬ੍ਰਹਮ ਪਰਮਾਤਮਾ ਦੀ ਸ਼ਕਤੀ ਆ, ਜੋ ਅਸੀਮ ਸ਼ਕਤੀ ਆ।
ਹੂੰ
ਪਰ ਹੁਣ ਸਾਡੀ ਸਾਧਨਾ ਨਹੀਂ ਹੈਗੀ। ਦੇਖੋ, ਗੁਰੂ ਸਾਹਿਬ ਨੇ ਸਾਨੂੰ ਸਭ ਤੋਂ ਪਹਿਲਾਂ ਇੱਕ ਗੱਲ ਜਿਹੜੀ ਦੱਸੀ ਸੀ, ਪ੍ਰਭਾਤੇ ਪ੍ਰਭ ਨਾਮ ਜਪ ਨਿਸ ਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਬਈ ਅੰਮ੍ਰਿਤ ਵੇਲੇ ਉੱਠ ਕੇ ਬ੍ਰਹਮ ਮਹੂਰਤ ਵਿੱਚ ਤੇ ਸਿਮਰਨ ਕਰਨਾ, ਰੱਬ ਨੂੰ ਯਾਦ ਕਰਨਾ।
ਹੂੰ
ਮੈਨੂੰ ਨਹੀਂ ਲੱਗਦਾ ਵੀ ਜੇ ਤੁਹਾਡੀ ਨੌਲੇਜ ਵਿੱਚ ਕੋਈ ਹੈਗਾ ਤਾਂ ਮੈਨੂੰ ਇੱਕ ਦੋ ਬੰਦੇ ਦੱਸ ਦਿਓ ਵੀ ਫਲਾਨਾ ਬੰਦਾ ਜਿਹੜਾ ਉਹ ਅੰਮ੍ਰਿਤ ਵੇਲੇ ਉੱਠ ਕੇ, ਉਹਨੂੰ ਟਾਈਮ ਦਾ ਪਤਾ ਹੋਵੇ ਅੰਮ੍ਰਿਤ ਵੇਲੇ ਦਾ, ਤੇ ਉਹ ਅੰਮ੍ਰਿਤ ਵੇਲੇ ਉੱਠ ਕੇ ਤੇ ਪਰਮਾਤਮਾ ਦਾ ਸਿਮਰਨ ਕਰਦਾ, ਬ੍ਰਹਮ ਮਹੂਰਤ 'ਚ ਬ੍ਰਹਮ ਦਾ ਜਾਪ ਕਰਦਾ। ਸਾਡੇ ਸਿੱਖ
granthi singh ਵੀ ਹੁਣ ਇਕੱਲੇ ਰਹਿ ਗਏ, ਜਿਵੇਂ ਗੁਰਦੁਆਰਾ ਸਾਹਿਬ ਪ੍ਰਕਾਸ਼ ਹੁੰਦਾ ਹੈ, ਉਹ ਇਕੱਲੇ ਹੀ ਸਵੇਰੇ ਕਰਾਉਂਦੇ ਹੁੰਦੇ ਨੇ। ਬਹੁਤ ਸਾਰੇ ਗੁਰੂ ਘਰਾਂ ਦੇ ਵਿੱਚ ਇਹ ਸਥਿਤੀ ਹੈ, ਤੁਹਾਨੂੰ ਪਤਾ ਹੋਣਾ।
ਦੇਖੋ, ਗੁਰੂ ਘਰ ਦੀ ਜਿਹੜੀ ਮਰਿਆਦਾ ਨਾ, ਉਹ ਤਾਂ ਸੀ ਗੁਰੂਆਂ ਨੇ ਦਿੱਤੀ ਸਿੱਖ ਨੂੰ ਨਾਮ ਜਪਣ ਵਾਸਤੇ।
ਹੂੰ ਹੂੰ
ਅੱਜ ਉਹ ਮਰਿਆਦਾ ਸਾਡੇ ਹੱਥੋਂ ਤਿਲਕਦੀ ਤਿਲਕਦੀ ਐਸੀ ਥਾਂ ਤੇ ਚਲੇ ਗਈ ਆ।
ਹੂੰ।
ਸਾਡੇ ਕੋਲ ਜਿਹੜਾ ਸੀ ਨਾਮ ਜਪਣ ਦਾ ਸਮਾਂ, ਉਹ ਆਸਾ ਦੀ ਵਾਰ ਨੇ ਲੈ ਲਿਆ।
ਹੂੰ।
ਸ਼ਾਮ ਨੂੰ ਸਾਡੇ ਕੋਲ ਜਿਹੜਾ ਸੀਗਾ ਉਹ ਹਿੰਦੂਆਂ ਦੀ ਤਰਜ਼ ਤੇ ਉਹ ਸੰਧਿਆ ਦਾ ਪਾਠ ਕਰਦੇ ਆ ਤੇ ਅਸੀਂ ਰਹਿਰਾਸ ਦਾ ਪਾਠ ਕਰਦੇ ਆ।
ਹੂੰ। ਹੂੰ।
ਰਹਿਰਾਸ ਪਾਠ ਕਰਕੇ ਸਮਾਪਤੀ ਹੋ ਗਈ।
ਹੂੰ।
ਮੇਨ ਗੱਲ ਇਹ ਆ, ਮੈਂ ਜਿੱਥੋਂ ਤੱਕ ਜੋ ਵਿਚਰਿਆ ਹੈਗਾ, ਮੈਂ ਸੰਨ ਪਝੱਤਰ ਤੋਂ ਇਸ ਲਾਈਨ ਦੇ ਵਿੱਚ ਆ।
ਠੀਕ ਹੈ ਜੀ।
ਸੰਨ ਪਝੱਤਰ ਤੋਂ ਘਰ ਛੱਡ ਕੇ ਮੈਂ ਆ ਗਿਆ ਸੀਗਾ।
ਅੱਛਾ।
ਕਦੀ ਕਿਸੇ ਸਾਧੂ ਦੇ ਡੇਰੇ, ਕਦੀ ਕਿਸੇ ਸਾਧੂ ਦੇ ਡੇਰੇ, ਕਿਸੇ ਤੋਂ ਕੁਝ ਸਿੱਖਿਆ, ਕਿਸੇ ਤੋਂ ਕੁਝ ਸਿੱਖਿਆ, ਕਿਸੇ ਤੋਂ ਕੁਝ ਸਿੱਖਿਆ। ਚਲੋ ਬਹੁਤ ਸਾਰੀ ਵਿੱਦਿਆ ਕਿਣਕਾ ਕਿਣਕਾ ਸਾਰੇ ਲੋਕਾਂ ਤੋਂ ਇਕੱਠੇ ਕਰਕੇ ਤੇ ਅੱਜ ਮੈਂ ਉਹ ਵਿੱਦਿਆ ਜਿਹੜੀ ਹੈਗੀ ਆ, ਉਹ ਇਹ ਕਹਿ ਲਓ ਵੀ ਉਹਦਾ ਸਮਾਂ ਆ ਗਿਆ ਪ੍ਰਫੁੱਲਤ ਹੋਣ ਦਾ।
ਹੂੰ। ਇਹਦੇ ਵਿੱਚ ਜਿਵੇਂ ਮਤਲਬ ਲੋਕਾਂ ਦੇ ਛੋਟੀਆਂ ਛੋਟੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹੀ ਉਹਨਾਂ ਦੇ ਸਵਾਲ ਨੇ ਜਿਹਦੇ ਕਰਕੇ ਲੋਕ ਤੁਹਾਡੇ ਕੋਲ ਵੀ ਆਉਂਦੇ ਨੇ। ਜਿਵੇਂ ਮੰਨ ਲਓ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਹੁੰਦਾ ਜ਼ਿਆਦਾਤਰ ਵੀ ਕਿਤੇ ਕੋਈ ਨਾਰੀਅਲ ਜਾਂ ਕੋਈ ਹੋਰ ਇੱਦਾਂ ਦੀਆਂ ਵਸਤਾਂ ਰੱਖ ਕੇ ਕੋਈ ਟੂਣਾ ਕਰ ਦਿੰਦਾ ਵੀ ਮੈਂ ਉਹਦਾ ਨੁਕਸਾਨ ਕਰਾਂ। ਇਹ ਮਤਲਬ ਨੁਕਸਾਨ ਕਰਨ ਦੇ ਮੰਤਵ ਨਾਲ ਹੁੰਦਾ ਤੇ ਫਿਰ ਨੁਕਸਾਨ ਹੋ ਜਾਂਦਾ ਹੈ ਕਿਸੇ ਦੇ ਉੱਤੇ?
ਦੁਸ਼ਮਣੀ ਆ। ਮੇਰੇ ਕੋਲੇ ਫੋਨ ਨੰਬਰ ਵੀ ਹੈਗੇ ਨੇ ਉਹਨਾਂ ਦੇ, ਜਿਹੜੇ ਇਹਨਾਂ ਚੀਜ਼ਾਂ ਦੇ ਨਾਲ ਪਰਿਵਾਰਕ ਮੈਂਬਰ ਮਰ ਚੁੱਕੇ ਨੇ, ਘਰ ਬਰਬਾਦ ਹੋ ਚੁੱਕੇ ਨੇ, ਫਸਲਾਂ ਬਰਬਾਦ ਹੋ ਚੁੱਕੀਆਂ ਨੇ, ਜ਼ਮੀਨਾਂ ਵਿਕ ਗਈਆਂ ਉਹਨਾਂ ਦੀਆਂ, ਕਾਰਖਾਨੇ, ਘਰ ਬਾਰ, ਫੈਕਟਰੀਆਂ ਬੰਦ ਹੋ ਗਈਆਂ, ਉਹ ਲੋਕ ਰੋਡ ਤੇ ਆ ਗਏ ਨੇ।
ਹੂੰ।
ਕਰਜ਼ਾ ਇੰਨਾ ਚੜ੍ਹ ਗਿਆ ਕਿ ਉਹ ਇਹ ਸੋਚਦੇ ਵੀ ਸੁਸਾਈਡ ਕਿਵੇਂ ਕਰੀਏ ਤੇ ਕਦੋਂ ਕਰੀਏ। ਮਰਨ ਤੱਕ ਨੌਬਤ ਆ ਗਈ ਆ ਇਸ ਤੰਤਰ ਦੇ ਨਾਲ, ਕਿਉਂਕਿ ਆ ਮੁਸਲਮਾਨ ਜਿਹੜੇ ਤੰਤਰ ਕਰਦੇ ਨੇ, ਇਹ ਸਾਡੇ ਕੋਲੋਂ ਟੁੱਟਦੇ ਹੀ ਨਹੀਂ ਹੈਗੇ ਛੇਤੀ।
Kala Ilam ਟੁੱਟ ਜਾਂਦਾ ਹੈ।
ਕਾ ਉਹੀ Kala Ilam ਹੁੰਦਾ।
ਹੂੰ।
ਜਦੋਂ ਆਪਾਂ ਮੁਸਲਮਾਨ ਦੀ ਗੱਲ ਕਰਾਂਗੇ ਤੇ ਉਹਦੇ ਕੋਲੇ Kala Ilam ਹੀ ਹੁੰਦਾ,
ਉਹਦੇ ਰਾਹੀਂ ਸਾਰਾ ਕੁਝ ਕੀਤਾ ਹੁੰਦਾ ਇਹ।
ਉਹ ਉਹਨਾਂ ਨੇ ਕੀਤਾ ਹੁੰਦਾ। ਦੇਖੋ, ਉਸ ਕਾਲੇ ਇਲਮ ਦੇ ਨਾਲ ਤੁਹਾਡਾ ਕੁਲ ਦੇਵਤਾ ਬੰਨਿਆ ਜਾਂਦਾ, ਤੁਹਾਡੇ ਪਿੱਤਰ ਬੰਨੇ ਜਾਂਦੇ ਨੇ, ਤੁਹਾਡੀ ਕੁਲ ਦੇਵੀ ਆ ਉਹ ਬੰਨੀ ਜਾਂਦੀ ਆ, ਉਹਨੂੰ ਤੰਤਰ ਵਿੱਦਿਆ ਨਾਲ ਬੰਨ੍ਹ ਦਿੰਦੇ ਨੇ।
ਹੂੰ।
ਸ਼ਕਤੀ ਹੈ ਇੱਕ ਊਰਜਾ ਕੰਮ ਕਰਦੀ ਆ। ਦੇਖੋ, ਪਰਮਾਤਮਾ ਵੀ ਜਿਹੜਾ ਹੈਗਾ ਉਹ ਵੀ ਇੱਕ ਊਰਜਾ ਆ।
ਹੂੰ।
ਪਰਮਾਤਮਾ ਇੱਕ ਬਹੁਤ ਵੱਡੀ ਊਰਜਾ ਆ, ਉਹਦੇ ਮੁਕਾਬਲੇ ਉਹਦੇ ਬਰਾਬਰ ਦੀ ਊਰਜਾ ਕੋਈ ਨਹੀਂ ਹੈਗੀ। ਇੱਕ ਨੈਗੇਟਿਵ ਊਰਜਾ, ਇੱਕ ਪੋਜ਼ਿਟਿਵ ਊਰਜਾ।
ਹੂੰ।
ਸਾਡੇ ਕੋਲ ਜਿਹੜੀ gurbani ਦਾ ਕੀਰਤਨ, gurbani ਦੇ ਸ਼ਬਦ, gurbani ਦਾ ਪਾਠ, ਇਹ ਸਾਰੀ ਜਿਹੜੀ ਊਰਜਾ ਹੈ ਨਾ, ਉਹ ਸ਼ੁੱਧ ਊਰਜਾ ਆ।
ਹੂੰ। ਫਿਰ ਇੱਥੇ ਸਵਾਲ ਇਹ ਵੀ ਆਉਂਦਾ ਹੈ ਕਿ ਕਈ ਲੋਕ ਕਹਿੰਦੇ ਨੇ ਕਿ ਅਸੀਂ ਤਾਂ ਗੁਰੂ ਘਰ ਜਾਂਦੇ ਹਾਂ ਜਾਂ ਪਾਠ ਕਰਦੇ ਹਾਂ ਜਾਂ ਕੋਈ ਹੋਰ ਧਰਮ ਨਾਲ ਜੁੜਿਆ ਹੋਇਆ ਹੈ, ਉਹ ਕਹਿੰਦੇ ਸਾਡੇ ਤੇ ਕੀ ਅਸਰ ਹੋਣਾ ਕਿਸੇ ਦਾ, ਜੋ ਮਰਜ਼ੀ ਕਰੀ ਜਾ, ਜਾਦੂ ਟੂਣੇ, ਫਿਰ ਉਹਨਾਂ ਤੇ ਹੁੰਦਾ।
ਬਸ ਹਾਂ, ਉਹ ਇਹ ਕਹਿੰਦੇ ਵੀ ਅਸੀਂ ਅੰਮ੍ਰਿਤ ਛਕ ਲਿਆ, ਨਾ ਅਸੀਂ ਹੁਣ ਪਿੱਤਰਾਂ ਨੂੰ ਮੰਨਣਾ, ਨਾ ਕਿਸੇ ਦੇਵੀ ਦੇਵਤੇ ਨੂੰ ਮੰਨਣਾ, ਨਾ ਕਿਸੇ ਬੰਦੇ ਨੂੰ ਮੰਨਣਾ, ਨਾ ਕਿਸੇ ਸੰਤ ਨੂੰ ਮੰਨਣਾ, ਨਾ ਕਿਸੇ ਥਾਂ ਤੇ ਮੱਥਾ ਟੇਕਣਾ। ਬਸ ਅਸੀਂ ਤਾਂ ਹੁਣ ਆਪਣੇ ਘਰੋਂ ਗੁਰਦੁਆਰੇ ਜਾਵਾਂਗੇ, ਉੱਥੇ ਮੱਥਾ ਟੇਕ ਕੇ ਘਰੇ ਵਾਪਸ ਆ ਜਾਵਾਂਗੇ, ਸਾਡੇ ਸਾਰੇ ਕੰਮ ਹੋ ਗਏ।
ਐਸਾ ਨਹੀਂ ਹੁੰਦਾ। ਜਿਹੜੇ ਲੋਕ ਅੰਮ੍ਰਿਤ ਛਕ ਕੇ ਸਾਰਾ ਕੁਝ ਛੱਡ ਚੁੱਕੇ ਨੇ, ਉਹ ਲੋਕ ਵੀ ਸਾਡੇ ਕੋਲ ਆਉਂਦੇ ਨੇ, ਬਹੁਤ ਦੁਖੀ ਨੇ।
ਹੂੰ
ਉਹ ਕਹਿੰਦੇ ਜੀ ਦੱਸੋ ਹੋਰ ਇਦੂ ਉੱਤੇ ਕੀ ਕਰੀਏ, ਅੰਮ੍ਰਿਤ ਛਕ ਲਿਆ, ਨਿਤਨੇਮ ਕਰਦੇ ਹਾਂ, ਸ਼ਾਮ ਨੂੰ ਗੁਰਦੁਆਰੇ ਵੀ ਜਾਂਦੇ, ਸਵੇਰੇ ਵੀ ਗੁਰਦੁਆਰੇ ਜਾਂਦੇ ਹਾਂ, ਬਾਣੀ ਵੀ ਪੜ੍ਹਦੇ ਹਾਂ,
ਹੂੰ
ਅਸੀਂ ਫੇਰ ਵੀ ਦੁਖੀ ਹਾਂ, ਫਿਰ ਕਿਉਂ ਐਸਾ ਕੁਝ ਸਾਡੇ ਨਾਲ ਹੁੰਦਾ?
ਹੂੰ
ਹੁਣ ਇੱਥੇ ਜੇ ਅਸੀਂ ਨੈਗੇਟਿਵ ਊਰਜਾ ਕਿਉਂ?
ਉੱਥੇ ਨੈਗੇਟਿਵ ਊਰਜਾ ਹੈ। ਹੂੰ
ਦੇਖੋ, ਜੋ ਕਬਰਾਂ ਦੇ ਵਿੱਚੋਂ ਮਰੀਆਂ ਹੋਈਆਂ ਗੰਦੀਆਂ ਚੀਜ਼ਾਂ ਆਉਂਦੀਆਂ ਨੇ, ਅੱਧ ਸੜੀਆਂ ਲਾਸ਼ਾਂ ਆਉਂਦੀਆਂ ਨੇ, ਕਈ ਲਾਸ਼ਾਂ ਦਾ ਕਤਲ ਕਰ ਦਿੱਤਾ, ਉਹ ਗਲ ਗਿਆ, ਮਰ ਗਿਆ, ਸੜ ਗਿਆ, ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ, ਸੜ ਗਿਆ, ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ, ਉਹਦੀ ਪੋਜੀਸ਼ਨ ਮਰਨ ਤੋਂ ਬਾਅਦ ਵੀ ਇਹ ਗੰਦੀ ਹੀ ਰਹਿੰਦੀ ਆ।
ਹੂੰ
ਠੀਕ ਆ। ਜਿਹੜੀ gurbani ਆ ਇਹ ਸ਼ੁੱਧ ਪ੍ਰਕਿਰਿਆ ਦੀ ਆ, ਇਹ ਮਲੀਨ ਕਿਰਿਆ ਨਹੀਂ ਹੈਗੀ।
ਹੂੰ
gurbani ਉਸ ਥਾਂ ਦੇ ਉੱਤੇ ਕੰਮ ਨਹੀਂ ਕਰਦੀ ਜਿੱਥੇ ਇਹ ਗੰਦਮੰਦ ਆ।
ਹੂੰ ਹੂੰ
ਇਸੇ ਕਰਕੇ ਗੁਰੂ ਘਰ ਦੇ ਵਿੱਚ ਜਾਂ ਸਿੱਖ ਧਰਮ 'ਚ ਸੁੱਚਮ ਨੂੰ ਬਹੁਤ ਵਧੀਆ ਵੀ ਸਾਫ਼ ਸੁਥਰਾ ਹੋਣਾ ਚਾਹੀਦਾ।
ਹੂੰ
ਸੁੱਚਮ ਦਾ ਅਰਥ ਮੇਰਾ ਇਹ ਨਹੀਂ ਹੈ ਵੀ ਹੱਥ ਮਾਂਜੀ ਜਾਓ ਜਾਂ ਉਹ ਕਰੋ, ਵੀ ਸਾਫ਼ ਸੁਥਰਾ ਹੋਣਾ ਚਾਹੀਦਾ।
ਹੂੰ
ਘਰ ਵੀ ਸਾਫ਼ ਸੁਥਰਾ ਹੋਵੇ, ਜਿੱਥੇ ਅਸੀਂ ਬੈਠ ਕੇ ਪਾਠ ਕਰਨਾ ਸਾਫ਼ ਸੁਥਰਾ ਹੋਵੇ, ਸੁੱਚਾ ਵੀ ਕਹਿ ਲਓ, ਤੇ ਗੁਰਦੁਆਰਾ ਵੀ ਜਿਹੜਾ ਹੋਵੇ ਸਾਫ਼ ਸੁਥਰਾ ਹੋਵੇ। gurbani ਸਾਫ਼ ਸੁਥਰੀ ਥਾਂ ਤੇ ਕੰਮ ਕਰਦੀ ਆ, ਮਲੀਨ ਥਾਂ ਤੇ ਨਹੀਂ ਜਾਂਦੀ।
ਹੂੰ।
ਮਲੀਨ ਥਾਂ ਤੇ ਜਾਊਗਾ ਤੇ kala Ilem ਹੀ ਜਾਊਗਾ।